ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਰਾਤ 12 ਵਜੇ ਸਾਡੇ ਮੰਮਾ ਦਾ ਬਰਥਡੇ ਆ, ਅਸੀਂ ਸੈਲੀਬ੍ਰੇਟ ਕਰਾਂਗੇ। ਹੁਣ ਅਸੀਂ ਬੇਕਰੀ ਤੇ ਜਾਂਦੇ ਆ ਉਹਨਾਂ ਨੂੰ ਬੋਲਣ ਕਿ ਕੇਕ ਰੈੱਡ ਵੈਲਵਟ
ਕੇਕ ਦਾ ਆਰਡਰ ਦੇਣ ਜਾ ਰਹੇ ਹਾਂ ਗਾਇਜ਼ ਅਸੀਂ, ਤੇ ਰੈੱਡ ਵੈਲਵਟ ਏਕਮ ਕਹਿੰਦਾ ਕੇਕ ਲੈਣ ਲਈ, ਤੇ ਅਸੀਂ ਜਾ ਰਹੇ ਹਾਂ। ਤੇ ਕੱਲ ਨੂੰ ਅਸੀਂ ਸੈਲੀਬ੍ਰੇਟ ਕਰਾਂਗੇ ਬਰਥਡੇ, ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਾਂਗੇ। ਤੇ ਅੱਜ ਅਸੀਂ ਜੋ ਰਾਤ ਨੂੰ 12 ਵਜੇ ਤੋਂ ਬਾਅਦ ਕੇਕ ਕੱਟ ਕਰਾਂਗੇ, ਜੋ ਰਾਤ 12 ਵੱਜ ਕੇ 1 ਮਿੰਟ ਤੇ। ਤੇ ਇਹ ਸਾਰੀ ਵੀਡੀਓ ਅਟੈਚ ਕਰਕੇ ਅਸੀਂ ਸ਼ੇਅਰ ਕਰਾਂਗੇ। ਤੇ ਸਾਡੀ ਵੀਡੀਓ ਦੇਖਿਓ, ਲਾਈਕ ਕਰਿਓ। ਤੇ ਫਿਰ ਦੂਜਾ ਸਭ ਤੋਂ ਬੈਸਟ ਕੇਕ ਕਿਹੜਾ ਸਾਨੂੰ ਲੱਗਾ, ਸਾਰਾ ਤੁਹਾਨੂੰ ਕੇਕ ਵੀ ਦਿਖਾਵਾਂਗੇ। ਜੋ ਵੀ ਅਸੀਂ ਕੱਲ ਦੀ ਤਿਆਰੀ ਕਰਾਂਗੇ, ਉਹ ਸਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਅੱਜ ਇੱਕ ਇਹਨੇ ਰਾਤ ਦਾ ਕਿਹਾ ਨਹੀਂ ਤੇ ਅਸੀਂ ਕੱਲ ਨੂੰ ਹੀ ਕਰਨਾ ਸੀ ਵੈਸੇ।
ਤੇ ਗਾਇਸ, ਮੈਂ ਮੰਮਾ ਲਈ ਬਲਾਈਂਡ ਬੈਗ ਵੀ ਬਣਾਇਆ ਵਾ ਹੈਪੀ ਬਰਥਡੇ ਵਾਲਾ, ਤੇ ਉਹ ਅਸੀਂ ਦਵਾਂਗੇ ਜਦੋਂ ਕੇਕ ਕੱਟੂਗਾ ਰਾਤ ਦੇ 12 ਵਜੇ।
ਹੁਣ
ਤੇ ਹੋਰ ਅਸੀਂ ਕੇਕ ਹੁਣ ਲੈਣ ਬੇਕਰੀ ਤੇ ਚੱਲੇ ਆ, ਦੇਖਦੇ ਆ ਕਿਹੋ ਜਿਹੀ ਵੈਰਾਈਟੀ ਹੁੰਦੀ ਉੱਥੇ।
ਇਹਦੇ ਨਾਲ ਦੇ ਕਿਤੇ ਪੇਪਰ ਹੋਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆ ਮੇਰੀ ਮੰਮਾ ਦਾ ਬਰਥਡੇ ਤੇ ਅਸੀਂ ਜਾਂਦੇ ਉਹਨਾਂ ਨੂੰ ਸਰਪ੍ਰਾਈਜ਼ ਦੇਣ। ਮੇਬੀ ਉਹ ਸ਼ਾਇਦ ਫੋਨ ਦੇਖਣ ਦੇ, ਕਿਉਂਕਿ ਉਹਨਾਂ ਦੀ ਫੋਨ ਦੀ ਆਵਾਜ਼ ਆਉਣ ਦੀ, ਤੇ ਆਪਾਂ ਉਹਨਾਂ ਨੂੰ ਸਰਪ੍ਰਾਈਜ਼ ਦੇਵਾਂਗੇ ਇਕੱਠੇ। ਚਲੋ ਆਰੋ ਆਪਾਂ ਕੇਕ ਦੇਖਦੇ ਹਾਂ, ਕੇਕ ਕੱਟਦੇ ਹਾਂ ਤੇ ਬਾਅਦ ਚੋਂ ਕੇਕ ਕੱਟ ਕੇ ਉਹਦੇ ਉੱਤੇ ਮੋਮਬੱਤੀ ਲਾ ਕੇ ਆਪਾਂ ਮੰਮੀ ਨੂੰ ਸਰਪ੍ਰਾਈਜ਼ ਦੇਵਾਂਗੇ। ਪੱਖਾ ਤਾਂ ਬੰਦ ਕਰੋ। ਮੰਮਾ ਨੂੰ ਸਰਪ੍ਰਾਈਜ਼ ਦਿੰਦੇ ਆ। Happy birthday to you. Happy birthday to you. Happy birthday, dear Mama. Happy birthday to you.
ਆ ਜਾਓ ਹਲੇ।
May God bless you.
May God bless me. Happy birthday to me. Happy birthday to me. ਨਹੀਂ, ਹੈਪੀ ਤਾਂ ਹੈਗੀ ਨਾ, ਚਲੋ। Happy birthday.
ਵਿਸ਼ ਮੰਗੋ ਤੇ ਬਲੋ the candle.
ਚਲੋ।
ਵਿਸ਼ ਮੰਗ ਲਈ?
ਯੈਸ, ਚਲੋ।
Happy birthday to you. Happy birthday to you. Happy to you.
birthday
Happy birthday to you.
Happy birthday to you.
Happy birthday.
To you, happy, हमारे भाई का बर्थडे, मेरे भाई का बर्थडे।
ਇਹ ਪੋਮੀ।
ਰੁਕ
ਜਾਓ। ਕੋਈ ਨਹੀਂ, ਹੌਲੀ ਹੌਲੀ। ਇੱਕ ਮਿੰਟ, ਥੋੜਾ ਥੋੜਾ, ਥੋੜਾ ਥੋੜਾ। ਕੋਈ ਨਹੀਂ, ਮੇਰਾ ਤਾਂ ਮੈਂ ਖਾ ਲਿਆ।
ਲਓ ਹੁਣ ਮੈਨੂੰ ਫੋਨ।
ਹੈਲੋ ਗਾਇਸ, ਤੁਸੀਂ ਵੀ ਖਾ ਲਓ ਗਾਇਸ ਵੀਰੇ, ਬਹੁਤ ਟੇਸਟੀ ਹੈ।
ਮੈਂ ਗਾਇਸ ਵੀਰੇ ਖਵਾਤਾ ਗਾਇਸ ਨੂੰ।
ਨਹੀਂ ਨਹੀਂ, ਖਰਾਬ ਨਹੀਂ ਕਰਨਾ, ਖਰਾਬ ਨਹੀਂ ਕਰਨਾ।
ਇੱਕ ਵਾਰੀ ਖਵਾ ਦੋ।
ਨਹੀਂ ਭਾਈ, ਮੈਨੂੰ ਖਰਾਬ ਨਹੀਂ ਕਰਨਾ।
ਓਕੇ।
ਮਾਮਾ ਨੂੰ ਖਵਾ।
ਖਾ ਲਓ।
ਯਮੀ। ਆ ਜਾ ਜਿਹਨੇ ਜਿਹਨੇ ਖਾਣਾ। ਗਾਇਸ, ਬਰਥਡੇ ਹੁਣੇ ਸੈਲੀਬ੍ਰੇਟ ਕੀਤਾ 12 ਵਜੇ, ਸਾਡੇ ਘਰ ਲੜਾਈ ਹੋ ਗਈ। ਇਹਨੇ ਮੇਰੇ ਨਾਮ ਵਾਲਾ ਸਟਿੱਕਰ ਖਾ ਲਿਆ ਜਿਹੜਾ ਬਣਾਇਆ ਸੀ ਸਪੈਸ਼ਲ, ਉਹ ਇਹਨੇ ਸਾਰਾ ਖਾ ਲਿਆ ਤੇ ਉਹ ਰੋਣ ਡਈ ਕਿ ਮੈਂ ਵੀ ਖਾਣਾ ਸੀ।
ਉਹ ਹੁਣ ਰੁੱਸ ਕੇ ਬਾਹਰ
ਉਹ ਰੁੱਸ ਕੇ ਬਾਹਰ ਚਲੇ ਗਈ ਹੈ, ਮੇਰਾ ਬਰਥਡੇ ਰਹਿ ਗਿਆ ਵਿੱਚ। ਮੈਨੂੰ ਸਮਝ ਨਹੀਂ ਆਉਂਦਾ ਪਿਆ ਹੁਣ ਮੈਂ ਰੋਵਾਂ ਕਿ ਮੈਂ ਹੱਸਾਂ। ਇਸ ਕਰਕੇ ਮੈਂ ਗਾਇਸ ਵੀਰੇ ਉਹਨੂੰ ਮਨਾ ਕੇ ਆਉਣੀ ਆ, ਫਿਰ ਤੁਸੀਂ ਵੀ ਕੇਕ ਖਾ ਲਓ ਤੇ ਉਹਨੂੰ ਖਵਾਉਣੀ ਆ।
Happy birthday.
Happy birthday dear Gopi, happy birthday dear
Happy birthday to you.
Happy birthday to me, happy birthday to
happy ਵਾਲਾ ਬਰਥਡੇ ਨੀ ਤੇਰਾ।
ਹੈਪੀ ਵਾਲਾ ਬਰਥਡੇ ਚਲੋ, ਲੈ ਖਾਓ।
ਤੇਰਾ।
ਗਾਇਸ, ਗਾਇਸ, ਮੈਂ ਗੁਰਪ੍ਰੀਤ ਨੂੰ ਅੱਜ ਖਾਣ ਲੱਗਾ।
ਨਹੀਂ।
ਮੈਂ ਵੀ ਖਾਊਂਗੀ।
ਅੱਧੀ, ਅੱਧੀ, ਅੱਧੀ। ਅੱਧਾ ਉਹਨੂੰ ਵੀ ਦੇ।
ਸਾਰਿਆਂ ਨੂੰ ਜਾਣੇ ਜਾਣ ਬੁੱਝ ਕੇ ਚੜਾਉਂਦਾ ਪਿਆ ਕਿ ਹੋਰ ਰੋਵੇ, ਪਰ ਮੈਂ ਰੋਣ ਨਹੀਂ ਦੇਣਾ ਕਿਉਂਕਿ ਮੇਰਾ ਬਰਥਡੇ ਹੈ ਨਾ। ਹੁਣ ਮੈਂ ਕਿਹਾ ਵੀ ਤੂੰ ਸੈਲੀਬ੍ਰੇਟ ਕਰਨਾ। ਸੁਬਹ 12 ਵਜੇ ਤੱਕ ਮੇਰੀ ਵਿਚਾਰੀ ਜਾਗਦੀ ਰਹੀ ਆ ਕਿ ਮੈਂ ਸੌਣਾ ਨਹੀਂ ਆ, ਕਿ ਮੰਮਾ ਦਾ ਬਰਥਡੇ ਸੈਲੀਬ੍ਰੇਟ ਕਰਨਾ। ਹੁਣ ਦੇਖੋ।
ਸੌਰੀ।
ਉਹ ਸੌਰੀ ਵੀ ਫੀਲ ਕਰਦਾ ਪਿਆ ਹੁਣ ਤੇ ਵਿਚਾਰਾ, ਸੌਰੀ ਫੀਲ ਕਰਦਾ ਪਿਆ, ਪਰ ਨਹੀਂ ਮੰਨਦੀ ਪਈ। ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਸਾਰੇ ਚੱਲੇ ਲੋਕ ਕਿਤੇ ਨਾ ਮੇਰਾ ਪੁੱਤ। ਦੇਖੋ ਗਾਇਸ, ਨਹੀਂ ਮੰਨਦੀ ਪਈ, ਹੁਣ ਕੀ ਕਰੀਏ? ਤੁਸੀਂ ਦੱਸੋਗੇ। ਇੱਧਰ ਦੇਖੋ, ਪੂਰਾ ਰੋਣ ਵਾਲਾ ਮੂੰਹ ਹੈ, ਪੂਰਾ ਰੋਂਦੀ ਵੀ ਪਈ ਸੀ ਪਹਿਲਾਂ। ਉਹ ਲਿਪਸਟਿਕ ਲੱਗ ਗਈ, ਦੇਖੋ, ਦੇਖੋ, ਦੇਖੋ ਗਾਇਸ, ਲਿਪਸਟਿਕ ਲੱਗ ਗਈ ਮੈਡਮ ਜੀ ਦੇ। ਇਹ ਨਾਲ ਬਰੋਬਰ ਤੇ ਲਾ ਕੇ ਬੈਠਾ ਹੈ ਮੇਰੇ ਨਾਲ। ਮੈਂ ਕਿਹਾ ਨਹੀਂ ਨਹੀਂ, ਕੇਕ ਖਵਾਉਣ ਚੱਲੀ ਆ। ਮੰਨ ਗਈ ਥੋੜੀ ਜਿਹੀ, ਪਰ ਰੋਂਦੀ ਪਈ ਹੈ। ਤੂੰ ਕਰੀਂ, ਤੂੰ ਕਰੀਂ ਸਾਰਾ, ਠੀਕ ਹੈ? ਓਕੇ, ਆ ਖਾਓ, ਤੁਸੀਂ ਖਾਓ। ਲੈ ਖਾ, ਮੈਂ ਚਮਚਾ ਲੈ ਕੇ ਆਉਂਦੀ ਹਾਂ।
ਚੁੱਪ, ਚੁੱਪ। ਉਹ ਸਾਰਾ ਮੂੰਹ ਰੰਗਿਆ ਗਿਆ ਤੇਰਾ।